ਬਣ ਕੇ ਉਦਘਾਟਨ ਕਰੀ ਜਾ ਰਹੇ, ਪਾਸ ਕਰਾਉਣ ਵਾਲੇ ਸਰਬਜੀਤ ਸੈਣੀ, ਉਦਘਾਟਨ ਕਰੀ ਜਾ ਰਹੇ ਕੋਈ ਹੋਰ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਇਹ ਚਰਚਾਵਾਂ ਦੇ ਵਿੱਚ ਰਹਿਣਾ ਪਸੰਦ ਹੁੰਦਾ ਕਿ ਚਾਰ ਬੰਦੇ ਇਕੱਠੇ ਕੀਤੇ, ਉਦਘਾਟਨ ਕਰਤਾ। ਉਹ ਭਰਾਵਾ, ਇਹ ਪੁੱਛ ਤੇ ਲੈ, ਉਦਘਾਟਨ ਕਰੀ ਜਾਂਦਾ, ਕਾਹਦਾ ਉਦਘਾਟਨ ਹੈ? ਮੈਂ ਆਪਣੇ ਲੈਟਰ ਪੈਡ ਤੇ ਉਹ ਕੰਮ ਪਾਸ ਕਰਾਏ, ਅਫਸਰ ਸਾਹਿਬਾਨਾਂ ਦੇ ਕੋਲ ਮੇਰੀ ਲੈਟਰ ਪੈਡ ਵੀ ਹੋਵੇਗੀ। ਕਰੀ ਜਾ ਰਿਹਾ। ਬੜਾ ਦੁੱਖ ਲੱਗਦਾ ਕਿ ਅਸੀਂ ਇਹ ਸੋਚਦੇ ਸੀ ਕਿ ਸਾਡਾ ਭਰਾ ਕੋਈ ਸੱਚਾਈ ਦੇ ਉੱਤੇ ਚੱਲੂਗਾ। ਕੰਮ ਐਮਐਲਏ ਦੀ ਲੈਟਰ ਦੇ ਉੱਤੇ, ਐਮਐਲਏ ਮੰਤਰੀ ਦੀ ਲੈਟਰ ਦੇ ਉੱਤੇ ਕੰਮ ਪਾਸ ਹੋਏ ਹੋਣ ਤੇ ਉਦਘਾਟਨ ਕੋਈ ਝੂਠਾ ਵਿਅਕਤੀ ਕਰੇ, ਬੜਾ ਦੁੱਖ ਲੱਗਦਾ ਕਿ ਇਹੋ ਜਿਹੇ ਕੰਮ ਸ਼ੋਭਾ ਨਹੀਂ ਦਿੰਦੇ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸੇਵਾਦਾਰ ਤੁਸੀਂ 2022 ਦੇ ਵਿੱਚ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ, ਪੂਰੇ ਪੰਜਾਬ ਦੇ ਸੇਵਾ ਬਖਸ਼ੀ ਪਰਮਾਤਮਾ ਨੇ। ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਤੇ ਆਪਣੇ ਵਾਰਡ ਦੀ ਹਰ ਗਲੀ, ਹਰ ਸੀਵਰੇਜ ਦੀ ਲਾਈਨ ਸਾਰੀਆਂ ਪਾਸ ਕਰਾ ਚੁੱਕੇ ਆ। ਸੋ ਅਗਲੇ ਮਹੀਨੇ ਤੋਂ ਕੰਮਾਂ ਦੀ ਸ਼ੁਰੂਆਤ ਹੋਵੇਗੀ, ਕਿਉਂਕਿ ਸਾਨੂੰ ਪਤਾ ਅਸੀਂ ਕੰਮ ਕਰਵਾਏ, ਅਸੀਂ ਨੌਕਰ ਹਾਂ, ਅਸੀਂ ਸੇਵਾਦਾਰ ਹਾਂ। ਸਾਨੂੰ ਪਤਾ ਕਿ ਲੋਕਾਂ ਨੂੰ ਪਤਾ ਜਿਹਦੀ ਸਰਕਾਰ ਹੋਵੇ ਉਹੀ ਕੰਮ ਕਰਵਾਉਂਦੀ ਹੁੰਦੀ ਹੈ। ਜਿਹੜੇ ਆਪਣੇ ਗਲਾਂ 'ਚ ਝੂਠੇ ਸਰੋਪੇ ਪਵਾ ਕੇ ਚਾਰ ਬੰਦੇ ਇਕੱਠੇ ਕਰਕੇ ਕਹਿਣ ਅਸੀਂ ਕੰਮ ਪਾਸ ਕਰਾਇਆ, ਉਹਨਾਂ ਦਾ ਲੋਕਾਂ ਨੂੰ ਪਤਾ ਹੈ ਕਿ ਭਾਈ ਨਾ ਤੇ ਤੂੰ ਸਰਕਾਰ ਦਾ ਕੌਂਸਲਰ, ਨਾ ਤੂੰ ਕੰਮ ਪਾਸ ਕਰਾਇਆ, ਮੰਤਰੀ ਕੋਟੇ 'ਚੋਂ ਕੰਮ ਹੋਏ ਹੁਣ ਤੇ ਉਦਘਾਟਨ ਝੂਠਾ ਕੌਂਸਲਰ ਕਰੀ ਜਾਵੇ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਕ ਇੱਕ ਕੰਮ ਆਪ ਸਭ ਦਾ ਪਾਸ ਹੋ ਚੁੱਕਾ, ਹਰ ਗਲੀ ਪਾਸ ਹੋ ਚੁੱਕੀ ਹੈ, ਸਾਹਿਬਾਨੇ ਤੱਕ ਰੋਡ ਪਾਸ ਹੋ ਚੁੱਕੀ ਹੈ, 33 ਫੁੱਟ ਰੋਡ ਸਾਰੀ ਪਾਸ ਹੋ ਚੁੱਕੀ ਹੈ, ਦੁਬਾਰਾ ਸੜਕ ਬਣ ਜਾ ਰਹੀ ਹੈ। ਹਰ ਗਲੀ ਦੇ ਵਿੱਚ ਜਿਹੜਾ ਸੀਵਰੇਜ ਰਹਿ ਗਿਆ, ਉਹ ਸੀਵਰੇਜ ਪਾਸ ਕਰਵਾ ਦਿੱਤਾ। ਹਰ ਆਪਣੇ ਹਲਕੇ ਦੀ ਹਰ ਸੜਕ ਜਿਹੜੀ ਆ ਪਾਸ ਕਰਵਾਤੀ ਹੈ, ਜਿਹੜਾ ਕੰਮਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਲਾਈਟਾਂ ਦੀ ਕਮੀ ਨਹੀਂ, ਜਿੰਨੀਆਂ ਲਾਈਟਾਂ ਜਿਸ ਗਲੀ ਚਾਹੀਦੀਆਂ ਦੱਸ ਦਿਓ, ਲਾਈਟਾਂ ਮਿਲਣਗੀਆਂ, ਲਾਈਟਾਂ ਲਗਵਾ ਰਹੇ ਹਾਂ। ਸੋ ਕਹਿਣ ਦਾ ਮਤਲਬ ਮੈਂ ਆਪਣੇ ਵਾਰਡ ਦੀ ਜੇ ਅੱਜ ਐਮਐਲਏ ਬਣ ਗਿਆ, ਅੱਜ ਪਰਮਾਤਮਾ ਨੇ ਮੰਤਰੀ ਬਣਾਤਾ, ਤੇ ਮੈਂ ਆਪਣੇ ਇਸ ਗਲੀਆਂ ਦੇ ਵਿੱਚ ਜੰਮਿਆ ਪਲਿਆ, ਇਸ ਗਲੀਆਂ ਚੋਂ ਇਹਨਾਂ ਸਾਰੇ ਭੈਣ ਭਰਾਵਾਂ ਨੇ, ਇਹਨਾਂ ਵੀਰਾਂ ਨੇ ਮੈਨੂੰ ਇੱਥੇ ਪਹੁੰਚਾਇਆ ਤੇ ਮੈਂ ਭੁੱਲ ਜਾਵਾਂਗਾ? ਮੈਂ ਕਦੀ ਨਹੀਂ ਭੁੱਲਦਾ। ਮੈਂ ਹਰ ਗਲੀ ਦਾ, ਹਰ ਵਾਰਡ ਦਾ, ਹਰ ਪਿੰਡ ਦਾ ਕੰਮ ਜਿਹੜਾ ਨਿਮਾਣਾ ਬਣ ਕੇ, ਸੇਵਾਦਾਰ ਬਣ ਕੇ ਪਾਸ ਕਰਵਾਤੇ ਆ। ਥੋੜੇ ਦਿਨਾਂ ਨੂੰ ਕੰਮਾਂ ਦੀ ਸ਼ੁਰੂਆਤ ਹੋ ਜਾਏਗੀ, ਉਦਘਾਟਨ ਵੀ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਵੀ ਅਫਸਰ ਸਾਹਿਬਾਨ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਨਸ਼ਾ ਮੁਕਤੀ ਯਾਤਰਾ ਉਹ ਚੱਲਦੀ ਪਈ ਹੈ। ਸੋ ਸਾਰੇ ਵਾਰਡਾਂ ਦੇ ਸਾਰੀਆਂ ਭੈਣਾਂ ਭਰਾਵਾਂ ਨੇ, ਵੀਰਾਂ ਨੇ ਇੱਥੇ ਪਹੁੰਚ ਕੇ ਸਹੁੰ ਖਾਧੀ ਹੈ ਕਿ ਅਸੀਂ ਆਪਣਾ ਵਾਰਡ, ਦੋਨੇ ਵਾਰਡਾਂ ਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ, ਕਿਉਂਕਿ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਜਾ ਰਹੇ ਆ, ਤਕਰੀਬਨ ਹਲਕਾ ਸਾਹਨੇਵਾਲ ਹਰ ਪਿੰਡ 'ਚ ਗਏ ਆ, ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਰੇ ਪੰਜਾਬ 'ਚ ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ, ਗਲੀ ਗਲੀ ਜਾ ਕੇ ਜਦੋਂ ਇਹ ਸਹੁੰ ਖਵਾ ਰਹੇ ਆ ਕਿ ਅਸੀਂ ਆਪਣੇ ਵਾਰਡ, ਆਪਣਾ ਪਿੰਡ ਨਸ਼ਾ ਮੁਕਤ ਵਾਰਡ ਬਣਾਵਾਂਗੇ, ਨਸ਼ਾ ਮੁਕਤ ਪਿੰਡ ਬਣਾਵਾਂਗੇ, ਸੋ ਪੂਰੇ ਪੰਜਾਬ ਦੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਵੀਰ, ਨੌਜਵਾਨ ਸਾਥ ਦੇ ਰਹੇ ਆ। ਸੋ ਇਸੇ ਤਰ੍ਹਾਂ ਹੀ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ, ਪੰਜਾਬ ਜਿਹੜਾ ਰੰਗਲਾ ਪੰਜਾਬ ਬਣਨ ਜਾ ਰਿਹਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਲੋਕਾਂ ਦੀ ਸੇਵਾ। ਸਾਨੂੰ ਵੀ ਇਹੀ ਹੁਕਮ ਲਾਇਆ ਜਾਂਦਾ ਕਿ ਅਸੀਂ ਨਿਮਾਣੇ ਬਣ ਕੇ ਆਪਣੇ ਆਪਣੇ ਵਾਰਡਾਂ ਦੇ ਵਿੱਚ, ਆਪਣੇ ਆਪਣੇ ਹਲਕਿਆਂ ਦੇ ਵਿੱਚ ਅਸੀਂ ਸੇਵਾਦਾਰ ਬਣ ਕੇ ਸੇਵਾ ਕਰੀਏ। ਸੋ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਜੂਕੇਸ਼ਨ ਤਹਿਤ ਸਿੱਖਿਆ ਕ੍ਰਾਂਤੀ ਲਿਆਂਦੀ, ਉਹਦਾ ਕੰਮ ਚੱਲਿਆ। ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ, ਬਿਜਲੀ ਦੇ ਬਿੱਲ 90% ਘਰਾਂ ਲੋਕਾਂ ਦੇ ਮਾਫ ਹੋਏ, ਨਹਿਰਾਂ 'ਚ ਪਾਣੀ ਜਿਹੜੇ 14,000 ਨਹਿਰਾਂ ਦੀਆਂ ਬੰਦ ਪਈਆਂ 30-40 ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਕਬਜ਼ੇ ਕਰਾਤੇ ਸੀ ਲੋਕਾਂ ਨੂੰ, ਉਹ ਨਹਿਰਾਂ ਖੁਦਾ ਕੇ ਟੇਲਾਂ ਤੱਕ ਪਾਣੀ ਪਹੁੰਚਾਇਆ ਗਿਆ। ਹੁਣ 10 ਲੱਖ ਦਾ ਬੀਮਾ ਲੋਕਾਂ ਨੂੰ ਦਿੱਤਾ ਜਾ ਰਿਹਾ। ਹਰ ਗਲੀ ਪੰਜਾਬ ਦੀ, ਹਰ ਸੜਕ ਜਿਹੜੀ ਪਾਸ ਹੋ ਚੁੱਕੀ ਹੈ, ਸੜਕਾਂ ਬਣਨ ਜਾ ਰਹੀਆਂ। ਸੋ ਸੇਵਾਦਾਰ ਬਣ ਕੇ ਪਹਿਲੀ ਸਰਕਾਰ ਜਿਹੜੀ ਲੋਕਾਂ ਦੀ ਅਸੀਂ ਸੇਵਾ ਕਰ ਰਹੇ ਹਾਂ। ਸੋ ਪੰਜਾਬ ਦੇ ਪੂਰਾ ਪੰਜਾਬ ਖੁਸ਼ ਹੈ। ਸੋ ਅੱਜ ਜਿਹੜੀ ਇਸ ਵਾਰਡ ਨੰਬਰ 23 ਅਤੇ 24 ਚ ਵੀ ਨਸ਼ਾ ਮੁਕਤੀ ਯਾਤਰਾ ਦੀ ਮੀਟਿੰਗ ਹੋਈ ਹੈ, ਸਾਰਿਆਂ ਨੇ ਸਹੁੰ ਚੱਕੀ ਹੈ। ਸੋ ਮੈਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਵਾਲੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਸਾਰੀਆਂ ਚਾਰਾਂ ਮੀਟਿੰਗਾਂ ਦੇ ਵਿੱਚ ਪਹੁੰਚੇ। ਸੋ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਲੈਂਡ ਪੂਲਿੰਗ ਜਿਹੜਾ ਸਰ, ਲੈਂਡ ਪੂਲਿੰਗ ਬਾਰੇ ਵੀ ਦੱਸਿਆ ਜਾਵੇ।
ਇੱਥੋਂ ਦੇ ਜਿਹੜੇ ਕੌਂਸਲਰ ਨੇ ਜਿਹੜੇ ਕਹਿੰਦੇ ਤੁਸੀਂ ਕਹਿੰਦੇ ਉਦਘਾਟਨ ਕਰ ਰਹੇ ਨੇ ਇਸ ਸਮੇਂ ਕਿ ਤੁਸੀਂ ਜਿਹੜੇ ਮੰਤਰੀ ਕੋਟੇ ਚੋਂ।
ਉਹਦੇ ਵਿੱਚ ਮੇਰੀ ਲੈਟਰ ਪੈਡ ਦੇ ਉੱਤੇ ਮੈਂ ਕੰਮ ਪਾਸ ਕਰਾਏ। ਅਫਸਰ ਸਾਹਿਬਾਨਾਂ ਨੂੰ ਤੁਸੀਂ ਮੀਡੀਆ ਵਾਲੇ ਵੀਰ ਪੁੱਛ ਸਕਦੇ ਹੋ ਕਿ ਇਹ ਕੰਮ ਕਿਹੜੇ ਕੋਟੇ ਚੋਂ ਪਾਸ ਹੋਏ। ਕੌਂਸਲਰ ਸਾਹਿਬ ਚਾਰ ਬੰਦੇ ਲੈ ਕੇ ਉਹਦਾ ਉਦਘਾਟਨ ਕਰੀ ਜਾ ਰਹੇ ਆ। ਇਹ ਉਮੀਦ ਤਾਂ ਨਹੀਂ ਸੀ ਉਸ ਬੰਦੇ ਤੋਂ, ਕਿਉਂਕਿ ਗੁਰੂ ਦਾ ਸਿੱਖ ਜਿਹੜਾ ਝੂਠ ਬੋਲੇ, ਗੁਰਦੁਆਰਾ ਸਾਹਿਬ ਜਾ ਸਵੇਰੇ ਸ਼ਾਮ ਜਾਣ ਵਾਲਾ ਵਿਅਕਤੀ ਝੂਠ ਬੋਲੇ, ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਝੂਠ ਬੋਲੇ, ਬੜਾ ਦੁੱਖ ਲੱਗਦਾ। ਸੋ ਕੰਮ ਜਿਹੜੇ ਪਾਸ ਹੋਏ ਆ ਉਹ ਐਮਐਲਏ ਕੋਟੇ 'ਚ ਹੋਏ ਆ। ਉਹ ਭਰਾਵਾ ਜੇ ਕੌਂਸਲਰ ਕੋਟੇ 'ਚ ਹੋਏ ਹੋਣਗੇ, ਜਿੰਨੇ ਮਰਜ਼ੀ ਉਦਘਾਟਨ ਕਰ ਲਈਂ, ਤੈਨੂੰ ਕਦੀ ਨਹੀਂ ਰੋਕਣਾ ਵਾਂਗੇ। ਤੂੰ ਐਮਐਲਏ ਕੋਟੇ ਦੇ ਜਿਹੜੇ ਪਾਸ ਹੋਏ ਕੰਮਾਂ ਦੇ ਉੱਤੋਂ, ਜਿਹੜੇ ਐਮਐਲਏ ਦੀ ਲੈਟਰ ਦੇ ਉੱਤੇ ਪਾਸ ਹੋਏ ਕੰਮਾਂ ਦਾ ਉਦਘਾਟਨ ਕਰੀ ਜਾ ਰਿਹਾ। ਸੋ ਇਹ ਕੰਮ ਸ਼ੋਭਾ ਨਹੀਂ ਦਿੰਦੇ। ਸੋ ਅਸੀਂ ਤਾਂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ। ਲੋਕਾਂ ਨੂੰ ਪਤਾ ਕਿ ਜਿਹੜੀ ਸਰਕਾਰ ਹੁੰਦੀ ਹੈ ਉੱਧਰ ਹੀ ਕੰਮ ਹੁੰਦੇ ਆ। ਸੋ ਜੇ ਇਦਾਂ ਦੀਆਂ ਝੂਠੀਆਂ ਫੇਸਬੁੱਕ ਦੇ ਵਿੱਚ ਜਾਂ ਦੋ ਖਬਰਾਂ ਲਵਾ ਕੇ ਤੇ ਆਪਣੀ ਵਾਹ ਵਾਹ ਖੱਟਣੀ ਚਾਹੁੰਦਾ ਤੇ ਹੋਰ ਖੱਟ ਲਵੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਸਰ, ਸਰਕਾਰ ਵੱਲੋਂ ਲੈਂਡ ਪੂਲਿੰਗ ਦਾ ਜਿਹੜਾ ਤੋਹਫਾ ਦਿੱਤਾ ਗਿਆ।
ਦੇਖੋ, ਲੋਕਾਂ ਦੇ ਲਈ ਇਹ ਨੀਤੀ ਬਣਾਈ ਗਈ ਸੀ, ਪੰਜਾਬ ਦੇ ਕਿਸਾਨਾਂ ਲਈ ਇਹ ਨੀਤੀ ਬਣਾਈ ਗਈ। ਜਦੋਂ ਪੰਜਾਬ ਦੇ ਕਿਸਾਨਾਂ ਨੂੰ ਇਹ ਨੀਤੀ ਪਸੰਦ ਨਹੀਂ ਆਈ ਤੇ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਕੀ ਕਰਨੀ? ਸੋ ਕਿਸਾਨਾਂ ਦੇ ਹਿੱਤ ਲਈ ਇਹ ਪਾਲਿਸੀ ਲਿਆਂਦੀ ਗਈ ਸੀ। ਜੇ ਕਿਸਾਨਾਂ ਨੂੰ ਨਹੀਂ ਪਸੰਦ ਆਈ ਤੇ ਅਸੀਂ ਇਹੋ ਜਿਹੀ ਪਾਲਿਸੀ ਦਾ ਕੀ ਕਰਨਾ, ਅਸੀਂ ਇਹ ਪਾਲਿਸੀ ਵਾਪਸ ਲੈ ਲਈ। ਸੋ ਪੰਜਾਬ ਦਾ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਨਾਲ ਹੈ, ਕਿਸਾਨ ਭਰਾਵਾਂ ਦੇ ਨਾਲ ਹੈ। ਆਪਾਂ ਦੇਖਿਆ ਕਿ ਸਰਕਾਰ ਬਣਦੇ ਸਾਰ ਹੀ ਜਿਹੜਾ ਮੰਡੀਆਂ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਦਾਣੇ ਰੋਂਦੇ ਹੁੰਦੇ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 24 ਘੰਟਿਆਂ 'ਚ ਉਹਦੀ ਖਰੀਦ ਕੀਤੀ। 48 ਘੰਟਿਆਂ ਦੇ ਵਿੱਚ ਕਿਸਾਨ ਭਰਾਵਾਂ ਦੇ ਅਕਾਊਂਟਾਂ 'ਚ ਪੈਸੇ ਆਉਣੇ ਸ਼ੁਰੂ ਹੋ ਗਏ। ਸੋ ਇਹ ਪਹਿਲੀ ਸਰਕਾਰ ਹੈ ਜਿਹਨੇ 14,000 ਕਿਲੋਮੀਟਰ ਦੀਆਂ 14,000 ਨਹਿਰੀ ਜਿਹੜੀਆਂ ਨਹਿਰਾਂ ਬੰਦ ਪਈਆਂ ਨੂੰ ਚਲਵਾਇਆ ਗਿਆ, ਵਧੀਆ ਬਣਾਇਆ ਗਿਆ, ਟੇਲਾਂ ਤੱਕ ਪਾਣੀ ਪਹੁੰਚਾਇਆ ਗਿਆ। ਪਹਿਲੀ ਸਰਕਾਰ ਹੈ ਜਿਹੜੀ ਹਮੇਸ਼ਾ ਹੀ ਕਿਸਾਨਾਂ ਦੇ ਹਿੱਤ ਲਈ ਖੜਦੀ ਹੈ, ਖੜਦੀ ਰਹੂਗੀ। ਸੋ ਜਦੋਂ ਕਿਸਾਨ ਭਰਾਵਾਂ ਨੂੰ ਪਾਲਿਸੀ ਪਸੰਦ ਨਹੀਂ ਹੈ ਤੇ ਅਸੀਂ ਇਹੋ ਜਿਹੀ ਪਾਲਿਸੀ ਦਾ ਕੀ ਕਰਨਾ? ਜੋ ਅਸੀਂ ਕਿਸਾਨ ਭਰਾਵਾਂ ਨਾਲ ਹੈ, ਆਮ ਆਦਮੀ ਪਾਰਟੀ ਸਰਕਾਰ ਸ਼ੁਰੂ ਤੋਂ ਹੀ ਕਿਸਾਨ ਭਰਾਵਾਂ ਲਈ ਕੰਮ ਕਰ ਰਹੀ ਹੈ ਤੇ ਕਰਦੀ ਰਹੂਗੀ। ਧੰਨਵਾਦ।
ਦੇ ਵਿੱਚ ਪਹੁੰਚੀ ਅੱਜ ਯਾਤਰਾ।
ਪਹਿਲੇ ਵਾਰਡ ਨੰਬਰ 21 ਦੇ ਵਿੱਚ ਪਹੁੰਚੀ ਹੈ ਯਾਤਰਾ, ਫਿਰ ਆਪਣਾ 22 ਨੰਬਰ ਵਾਰਡ, ਫਿਰ 23 24 ਸਾਂਝੀ ਮੀਟਿੰਗ। ਇਹਦੇ ਵਿੱਚ ਸਾਰਿਆਂ ਇਲਾਕਾ ਨਿਵਾਸੀਆਂ ਨੂੰ ਜਾਗਰੂਕ ਕਰਦੇ ਪਏ ਆ ਕਿ ਜਿਹੜੇ ਯੁੱਧ ਨਸ਼ਾ ਵਿਰੁੱਧ ਸਾਡੀ ਯਾਤਰਾ ਚੱਲਦੀ ਪਈ ਆ, ਵੀ ਸਾਰੇ ਨਸ਼ਿਆਂ ਤੋਂ ਦੂਰ ਹੋਣ। ਜੇ ਕੋਈ ਇਲਾਕੇ 'ਚ ਕੋਈ ਐਸਾ ਸ਼ਰਾਰਤੀ ਅਨਸਰ ਆ ਜਿਹੜਾ ਕੋਈ ਨਸ਼ਾ ਵੇਚਦਾ, ਉਹਦਾ ਸਾਨੂੰ ਗੁਪਤ ਸੂਚਨਾ ਸਾਨੂੰ ਉਹਦੀ ਤੁਸੀਂ ਦਵੋ, ਉਹਨੂੰ ਆਪਾਂ ਬਣਦੀ ਕਾਰਵਾਈ ਕਰੀਏ ਉਹਦੇ ਖਿਲਾਫ।
ਹਾਂਜੀ ਸੈਣੀ ਸਾਹਿਬ, ਇਸ ਵਾਰਡ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਕੰਮ ਹੋ ਰਹੇ ਆ, ਜਿਸ ਤਰ੍ਹਾਂ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੰਤਰੀ ਸਾਹਿਬ ਦੇ ਕੋਟੇ 'ਚੋਂ ਪਾਸ ਹੋਏ ਆ ਤੇ ਮੌਜੂਦਾ ਕੌਂਸਲਰ ਇੱਥੇ ਜਿਹੜੇ ਉਦਘਾਟਨ ਕਰ ਰਹੇ ਆ,
ਇਹ ਜਿੰਨੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜੋ ਪੜਾਅ ਰੱਖੇ ਗਏ ਸੀ ਵਾਰਡ ਨੰਬਰ 23 ਅਤੇ 24 ਦੇ ਵਿੱਚ, ਅੱਜ ਉਹ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੇ ਵਿੱਚ ਆਏ ਔਰ ਵਾਰਡ ਵਾਸੀਆਂ ਨੂੰ ਜੋ ਨਸ਼ਾ ਮੁਕਤੀ ਦੇ ਸੰਬੰਧਿਤ ਜੋ ਵੀ ਸੀਗੇ ਸਹੁੰ ਚੁਕਾਈ ਗਈ ਹੈ ਔਰ ਪੂਰੇ ਵਾਰਡ ਵਾਸੀਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਸਰਕਾਰ ਦੀਆਂ ਨੀਤੀਆਂ ਦੇ ਨਾਲ ਨੇ ਤੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣਗੇ। ਜਿੱਥੇ ਵੀ ਕੋਈ ਨਸ਼ਾ ਤਸਕਰ ਹੋਊਗਾ, ਉਸ ਦੀ ਇਤਲਾਹ ਜਿਹੜੀ ਹੈ ਪੁਲਿਸ ਪਾਰਟੀ ਨੂੰ ਤੇ ਸਰਕਾਰ ਨੂੰ ਦੇਣਗੇ। ਸੋ ਉਮੀਦ ਕਰਦੇ ਹਾਂ ਕਿ ਪੂਰੇ ਵਾਰਡ ਵਾਸੀ ਡਟ ਕੇ ਸਾਡਾ ਸਾਥ ਦੇਣਗੇ।
ਤੇ ਜਿਸ ਤਰ੍ਹਾਂ ਜਿਹੜੇ ਇੱਥੇ ਕਿਸ ਤਰ੍ਹਾਂ ਜਿਹੜੇ ਕਾਰਜ ਹੋਏ ਨੇ ਕਿ ਮੰਤਰੀ ਸਾਹਿਬ ਕਹਿ ਰਹੇ ਆ ਕਿ ਮੰਤਰੀ ਸਾਹਿਬ ਦੇ ਕੋਟੇ 'ਚੋਂ ਕੰਮ ਹੋ ਰਹੇ ਆ, ਪਰ ਮੌਜੂਦਾ ਕੌਂਸਲਰ ਉਦਘਾਟਨ ਕਰ ਰਹੇ ਨੇ।
ਸਰ, ਜਿੰਨੇ ਵੀ ਵਾਰਡ ਨੰਬਰ 23, 24, ਬਲਕਿ 21, 22, 23, 24 ਜਿੰਨੇ ਵੀ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ, ਉਹ ਐਮਐਲਏ ਕੋਟੇ ਵਿੱਚੋਂ, ਮੰਤਰੀ ਕੋਟੇ ਵਿੱਚੋਂ ਹੋ ਰਹੇ ਨੇ।
ਹੂੰ ਹੂੰ
ਉਹਨਾਂ ਦੇ ਲੈਟਰ ਹੈੱਡ ਤੇ ਲਿਖ ਕੇ ਅਸੀਂ ਮੇਅਰ ਸਾਹਿਬ ਨੂੰ ਲੈਟਰਾਂ ਦਿੱਤੀਆਂ ਨੇ।
ਹੂੰ
ਕਮਿਸ਼ਨਰ ਸਾਹਿਬ ਕੋਲ ਪਹਿਲੇ ਟਾਈਮ 'ਤੇ ਜਦੋਂ ਮੇਅਰ ਨਹੀਂ ਸੀਗੇ, ਕਮਿਸ਼ਨਰ ਸਾਹਿਬ ਕੋਲ ਲੈਟਰਾਂ ਦਿੱਤੀਆਂ ਹੋਈਆਂ ਨੇ।
ਹੂੰ
ਉਹਨਾਂ ਲੈਟਰਾਂ ਦੇ ਉੱਤੇ ਉਹ ਕੰਮ ਪਾਸ ਹੋਏ ਨੇ।
ਹੂੰ
ਵਾਰਡ ਨੰਬਰ ਜਿਹੜਾ ਉਦੋਂ 26, 27 ਦੇ ਹਿਸਾਬ ਦੇ ਨਾਲ ਵੀ ਜਿਹੜੇ ਆ ਪਾਸ ਹੋਏ ਨੇ ਔਰ 23, 24, 25 ਦੇ ਹਿਸਾਬ ਦੇ ਨਾਲ ਵੀ, ਨਵੇਂ ਦੇ ਹਿਸਾਬ ਨਾਲ ਵੀ ਪਾਸ ਹੋਏ ਨੇ। ਜਦ ਲੈਟਰ ਹੈਡ ਜਿਹੜਾ ਆ ਐਮਐਲਏ ਸਾਹਿਬ ਦੇ ਲੈਟਰ ਦੇ ਉੱਤੇ ਲਿਖ ਕੇ ਕੰਮ ਪਾਸ ਹੋ ਰਹੇ ਨੇ, ਤੇ ਫਿਰ ਉਹ ਕੋਟਾ ਤਾਂ ਐਮਐਲਏ ਸਾਹਿਬ ਦਾ ਹੀ ਹੋਣਾ ਨਾ।
ਜਦੋਂ ਕਿਸੇ ਕੌਂਸਲਰ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋਣਗੇ, ਉਹ ਆਪਣਾ ਲੈਟਰ ਵੀ ਦਊਗੇ, ਲੈਟਰ ਸ਼ੋਅ ਕਰ ਦੇਣ। ਨਹੀਂ ਤਾਂ ਸਾਡਾ ਜਾ ਕੇ ਤੁਸੀਂ ਅਫਸਰਾਂ ਦੇ ਕੋਲ ਦੇਖ ਲਓ, ਐਮਐਲਏ ਸਾਹਿਬ ਦਾ ਜਿਹੜਾ ਲੈਟਰ ਲੱਗਿਆ ਹੋਇਆ ਵਾ ਕਾਰਪੋਰੇਸ਼ਨ ਦੇ ਅਫਸਰਾਂ ਦੇ ਕੋਲ ਹੈਗਾ ਵਾ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਉਹ ਤੁਸੀਂ ਦੇਖ ਸਕਦੇ ਹੋ। ਜਿੰਨੇ ਵੀ ਕੰਮ ਹਜੇ ਤੱਕ ਪਾਸ ਹੋਏ ਨੇ, ਉਹ ਐਮਐਲਏ ਸਾਹਿਬ ਦੇ ਕੋਟੇ 'ਚੋਂ ਪਾਸ।
ਕਿਹੜਾ ਕੋਈ ਵਿਸ਼ੇਸ਼ ਕੰਮ ਹੋਇਆ ਜਿਹਦਾ ਉਦਘਾਟਨ ਮੌਜੂਦਾ ਕੌਂਸਲਰ ਨੇ ਕੀਤਾ ਤੇ ਮੌਜੂਦਾ ਕੌਂਸਲਰ ਹੈ ਕੌਣ?
ਮੌਜੂਦਾ ਕੌਂਸਲਰ ਤਾਂ ਆਪਣੇ ਗੁਰਮੀਤ ਸਿੰਘ ਮੁੰਡੀਆਂ ਜੀ ਨੇ। ਜਿੱਦਾਂ ਸੀਵਰੇਜ ਹੈ ਜਾਂ ਵਾਟਰ ਸਪਲਾਈ ਦੇ ਆ ਜਿਹੜੇ ਕੰਮ ਸੀਗੇ, ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ ਇਹ ਕੰਮ ਪਾਸ ਹੋਏ ਨੇ, ਉਹਨੇ ਥੋੜੇ ਬੰਦੇ 8-10 ਬੰਦੇ ਆਪਣੇ ਇਕੱਠੇ ਕੀਤੇ, ਉਹਨਾਂ ਜਾ ਕੇ ਟੱਕ ਲਾ ਕੇ ਆਏ।
ਕਿਹੜੀ ਜਗ੍ਹਾ ਤੱਕ ਲਾਈ?
ਔਰ ਮੁੰਡੀਆਂ ਪਿੰਡ ਦੇ ਵਿੱਚ ਟੱਕ ਲਾਏ ਇੱਕ ਦੋ ਕੁ ਜਗ੍ਹਾ ਦੇ ਵਿੱਚ, ਪਿੰਡ ਦੇ ਬਾਹਰ ਬਾੜ ਵਾਲੇ ਇਲਾਕੇ ਦੇ ਵਿੱਚ ਵੀ ਇੱਕ ਦੋ ਕੁ ਥਾਂ ਤੇ ਟੱਕ ਲਗਾਏ ਨੇ। ਉਹ ਕੰਮ ਆਲਰੇਡੀ ਕੰਮ ਪਾਸ ਕਰਾਉਣ ਨੂੰ 6 ਮਹੀਨੇ, 8 ਮਹੀਨੇ ਜਾਂ ਸਾਲ ਤੱਕ ਲੱਗ ਜਾਂਦਾ ਹੈ।
ਕੀ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ ਇਸ ਤਰ੍ਹਾਂ ਜਿਹੜਾ ਉਦਘਾਟਨ ਕਰਨ ਦਾ?
ਨਹੀਂ, ਦੇਖੋ, ਜਿਹਨੇ ਕੰਮ ਪਾਸ ਕਰਵਾਇਆ ਹੋਵੇ, ਉਦਘਾਟਨ ਕਰਨ ਦਾ ਜਿਹੜਾ ਹੱਕ ਆ ਉਹਨਾਂ ਦਾ ਹੀ ਆ। ਜਿੱਦਣ ਉਹਨਾਂ ਦੇ ਕੋਟੇ ਦੇ ਵਿੱਚੋਂ ਕੋਈ ਕੰਮ ਪਾਸ ਹੋਊਗਾ, ਬੜੀ ਖੁਸ਼ੀ ਦੇ ਨਾਲ ਉਹ ਉਦਘਾਟਨ ਕਰ ਸਕਦੇ।
ਮਤਲਬ ਕ੍ਰੈਡਿਟ ਵਾਰ ਸ਼ੁਰੂ ਹੋ ਚੁੱਕੀ ਹੈ ਇੱਕ।
ਉਹਨਾਂ ਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਨਵੇਂ ਨਵੇਂ ਬਣੇ ਆ, ਹੁਣੇ ਹੁਣੇ ਜਾ ਕੇ ਫਟਾਫਟ ਉਦਘਾਟਨ ਕਰ ਦਈਏ ਤੇ ਕ੍ਰੈਡਿਟ ਮਿਲ ਜੂਗਾ ਵੀ ਕੌਂਸਲ ਸਾਹਿਬ ਫਟਾਫਟ ਕੰਮ ਕਰਾਉਣ ਲੱਗ ਗਏ ਨੇ। ਪਰ ਇੰਨੀ ਜਲਦੀ ਕੰਮ ਨਹੀਂ ਹੁੰਦੇ, ਕਾਫੀ ਟਾਈਮ ਲੱਗਦਾ ਕੰਮ ਪਾਸ ਹੋਣ ਨੂੰ, ਫਾਈਲਾਂ ਦਫ਼ਤਰਾਂ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਬਹੁਤ ਟਾਈਮ ਲੱਗਦਾ। ਸੋ ਹਜੇ ਉਹਨਾਂ ਦੇ ਕੋਟੇ 'ਚ ਕੋਈ ਕੰਮ ਨਹੀਂ ਪਾਸ ਹੋਇਆ। ਜਦੋਂ ਉਹਨਾਂ ਦੇ ਕੋਟੇ 'ਚ ਕੰਮ ਪਾਸ ਹੋਊਗਾ, ਕੌਂਸਲਰ ਸਾਹਿਬ ਦੇ ਕੋਟੇ 'ਚ ਕੰਮ ਪਾਸ ਹੋਊਗਾ, ਫਿਰ ਉਹ ਉਦਘਾਟਨ ਕਰ ਲੈਣ, ਬਹੁਤ ਚੰਗੀ ਗੱਲ ਹੈ।
ਕੀ ਸਲਾਹ ਕੀ ਦਿੰਦੇ ਹੋ ਮੌਜੂਦਾ ਕੌਂਸਲਰ ਨੂੰ?
ਮੈਂ ਤਾਂ ਇਹੀ ਕਹਿੰਦਾ ਕਿ ਜਦੋਂ ਉਹਨਾਂ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋ ਜੂਗੇ ਤੇ ਉਹ ਉਦਘਾਟਨ ਕਰ ਲੈਣ ਬੜੀ ਖੁਸ਼ੀ ਦੇ ਨਾਲ। ਹਾਲੇ ਜਿਹੜੇ ਆ ਐਮਐਲਏ ਕੋਟੇ 'ਚੋਂ ਕੰਮ ਪਾਸ ਹੋ ਰਹੇ ਨੇ, ਇਹਨਾਂ ਦਾ ਉਦਘਾਟਨ ਕਰਨ ਦਾ ਜਿਹੜਾ ਅਧਿਕਾਰ ਆ ਉਹ ਐਮਐਲਏ ਸਾਹਿਬ ਦਾ ਹੀ ਆ ਬਣਦਾ ਆ, ਜਾਂ ਉਹ ਆਪਣੇ ਨੁਮਾਇੰਦੇ ਦੇ ਤੌਰ ਤੇ ਕਿਸੇ ਤੋਂ ਵੀ ਕਰਵਾ ਲੈਣ, ਉਹ ਉਹਨਾਂ ਦਾ ਹੀ ਅਧਿਕਾਰ ਬਣਦਾ ਹੈ।
ਠੀਕ।